Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਕਲਾਨੌਰ ਤੋਂ ਗੁਰਦਾਸਪੁਰ ਨੂੰ ਆ ਰਹੀ ਨਿੱਜੀ ਕੰਪਨੀ ਦੀ ਮਿੰਨੀ ਬੱਸ ਗਲਤ ਸਾਈਡ ਤੋਂ ਆ ਕੇ ਮੰਗਲ ਹੁਸੈਨ ਪੁਲ ਨਾਲ ਜਾ ਟਕਰਾਈ ਅਤੇ ਪੁਲ ਦੀ ਰੇਲਿੰਗ ਤੇ ਚੜ੍ਹ ਗਈ। ਦੱਸਿਆ ਜਾ ਰਿਹਾ ਹੈ ਕਿ ਬੱਸ ਦੀ ਚਪੇਟ ਵਿੱਚ ਇੱਕ ਮੋਟਰਸਾਈਕਲ ਸਵਾਰ ਵੀ ਆ ਜਾਂਦਾ, ਜੇਕਰ ਉਹ ਆਪਣਾ ਮੋਟਰਸਾਈਕਲ ਉੱਥੇ ਸੁੱਟ ਕੇ ਨਾ ਦੌੜਦਾ। ਹਾਲਾਂਕਿ ਦੇ ਵਿੱਚ ਆਈ ਆ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਪਰ ਫਿਰ ਵੀ ਚਾਰ ਤੋਂ ਵੱਧ ਸਵਾਰੀਆਂ ਜ਼ਖਮੀ ਹੋਈਆਂ ਦੱਸਿਆ ਜਾ ਰਹੀਆਂ ਹਨ। ਮੌਕੇ ਤੇ ਸੜਕ ਸੁਰੱਖਿਆ ਫੋਰਸ ਵੱਲੋਂ ਪਹੁੰਚ ਕੇ ਜ਼ਖਮੀ ਸਵਾਰੀਆਂ ਨੂੰ ਸਰਕਾਰੀ ਹਸਪਤਾਲ ਇਲਾਜ ਲਈ ਲੈ ਜਾਇਆ ਗਿਆ। ਉੱਥੇ ਹੀ ਦੱਸਿਆ ਗਿਆ ਹੈ ਕਿ ਦੁਰਘਟਨਾ ਤੋਂ ਬਾਅਦ ਡਰਾਈਵਰ ਮੌਕੇ ਤੋਂ ਬੱਸ ਛੱਡ ਕੇ ਫਰਾਰ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਤੇ ਸਵਾਰੀਆਂ ਦਾ ਦੋਸ਼ ਹੈ ਕਿ ਡਰਾਈਵਰ ਨੇ ਕੋਈ ਨਸ਼ਾ ਕੀਤਾ ਹੋਇਆ ਸੀ। ਉੱਥੇ ਹੀ ਸੜਕ ਸੁਰੱਖਿਆ ਫੋਰਸ ਵੱਲੋਂ ਦੁਰਘਟਨਾ ਦੀ ਸੂਚਨਾ ਸੰਬੰਧਿਤ ਥਾਣਾ ਸਦਰ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਲੋਕੇਸ਼ ਆ, ਮੇਰਾ ਪਿੰਡ ਰਾਜਪੁਰਾ ਵਾ। ਇਹ ਉਧਰੋਂ ਬੱਸ ਆ ਰਹੀ ਆ ਅਨਕੰਡੀਸ਼ਨਲ ਸਪੀਡ 'ਚ ਤੇ ਉਹ ਨਸ਼ਾ ਨੁਸ਼ਾ ਕੀਤਾ ਸੀ ਡਰਾਈਵਰ ਨੇ। ਤੇ ਇੱਥੇ ਕੋਈ ਮੈਂ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਬੋਰੀ ਕਿਸੇ ਦੀ ਡੇਗੀ ਆਟੋ ਵਾਲੇ ਦੀ, ਉਹ ਮੈਂ ਬੋਰੀ ਚੁੱਕ ਕੇ ਰੱਖੀ ਆ, ਇੰਨੀ ਦੇਰ ਨੂੰ ਬੱਸ ਮੇਰੇ ਉੱਤੇ ਆ ਗਈ ਆ। ਤੇ ਮੈਂ ਚੋ ਆਪਣਾ ਤੇਜ਼ ਮਤਲਬ ਕਿ ਆਪਣੀ ਜਿੱਦਾਂ ਵੀ ਚੁਸਤੀ ਫੁਰਤੀ ਨਾਲ ਜਿੱਦਾਂ ਵੀ ਆਪਣਾ ਮੋਟਰਸਾਈਕਲ ਪਰਾਂ ਕੀਤਾ ਵਾ ਤੇ ਫਿਰ ਵੀ ਮੋਟਰਸਾਈਕਲ ਮੇਰੇ ਨਾਲ ਖਹਿ ਗਈ ਹੈ ਬੱਸ। ਮੌਕੇ ਤੇ ਹੋਣੀਆਂ ਕੋਈ ਤੀਹ ਪੈਂਤੀ ਸਵਾਰੀਆਂ। ਡਰਾਈਵਰ ਜਦੋਂ ਮੈਂ ਮੋਟਰਸਾਈਕਲ ਜਦੋਂ ਬੱਸ ਥਈ ਵੱਜੀ ਆ ਇਹਦੇ ਵਿੱਚ, ਮੈਂ ਭੱਜ ਕੇ ਆਪਣਾ ਮੋਟਰਸਾਈਕਲ ਲਾ ਕੇ ਤੇ ਆਇਆ ਵਾਂ ਡਰਾਈਵਰ ਨੂੰ ਫੜਨ ਲਈ ਤੇ ਡਰਾਈਵਰ ਫਰਾਰ ਹੋ ਗਿਆ ਦਾ।
ਮੇਰਾ ਨਾਮ ਹਰਜਿੰਦਰ ਸਿੰਘ ਭਜਰਾਜ। ਮੈਂ ਇਹ ਵੇਲੇ ਗੁਰਦਾਸਪੁਰ ਤੋਂ ਆ ਰਿਹਾ ਸੀ। ਕਲਾਨੌਰ ਵੱਲੋਂ ਸਾਈਡ ਤੋਂ ਨਈਅਰ ਬੱਸ ਸਰਵਿਸ ਜਿਹੜੀ ਆ ਰਹੀ, ਬਹੁਤ ਹੀ ਫਾਸਟ ਆ ਰਹੀ, ਇੰਨੀ ਫਾਸਟ ਆ ਰਹੀ ਸੀ ਵੀ ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਡੇਢ ਸੌ ਦੀ ਸਪੀਡ ਤੇ ਹੋਣੀ ਹੈ। ਤੇ ਇਹਦੇ ਵਿੱਚ ਸਵਾਰੀਆਂ ਹੀ ਕੋਈ ਜਾਨੀ ਮਾਲੀ ਨੁਕਸਾਨ ਤੋਂ, ਚਲੋ ਜਾਨੀ ਨੁਕਸਾਨ ਤਾਂ ਬਹੁਤ ਹੋਇਆ ਵਾ, ਵੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਕੋਈ ਸਕੂਲ ਵਾਲੀਆਂ ਮੈਡਮਾਂ ਸੀ, ਹੋਰ ਇਹਦੇ ਵਿੱਚ ਬਹੁਤ ਬੱਚੇ ਬਜ਼ੁਰਗ ਵੀ ਹੈਗੇ ਸੀ, ਪਰ ਬੱਸ ਵੱਜਣ ਸਾਰ ਹੀ ਡਰਾਈਵਰ ਇੱਥੋਂ ਭੱਜ ਗਿਆ। ਤੇ ਡਰਾਈਵਰ ਦੀ ਹਾਲਤ ਇਦਾਂ ਦੀ ਸੀ ਵੀ ਤੁਸੀਂ ਵੇਖ ਸਕਦੇ ਜੇ ਵੀ ਫੋਟੋ ਇਸ ਦੇ ਘੱਟੋ ਘੱਟ ਵੀ ਅੱਧੀ ਬੱਸ ਅਗਲੇ ਬੰਨੇ ਚਲ ਗਈ ਆ। ਉਹ ਡਰਾਈਵਰ ਨੇ ਕੀ ਖਾਧਾ ਹੋਊਗਾ, ਜਾਂ ਉਹਨੇ ਚਿੱਟਾ ਪੀਤਾ ਹੋਊਗਾ, ਜਾਂ ਉਹਨੇ ਗੋਲੀਆਂ ਖਾਧੀਆਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਇਹਦੇ ਮੈਡੀਕਲ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ। ਪਰ ਵੇਖੋ, ਇਹ ਜਾਨ ਮਾਲ ਦੀ ਰਾਖੀ ਵਾਸਤੇ ਤੇ ਇਹਦਾ ਕੋਈ ਲਾਇਸੈਂਸ ਚੈੱਕ ਵਗੈਰਾ ਕਰਨਾ ਚਾਹੀਦਾ। ਇਹ ਬੰਦੇ ਵੇਖੋ, ਇੰਨਾ ਨੁਕਸਾਨ ਹੋ ਗਿਆ, ਐਕਸੀਡੈਂਟ ਦੁਰਘਟਨਾ ਬਹੁਤ ਜ਼ਬਰਦਸਤ ਵਾ। ਇਹ ਆ ਵੀ ਤੁਸੀਂ ਸ਼ੁਕਰ ਕਰੋ ਵੀ ਬਚਾਅ ਹੋ ਗਿਆ ਵਾ।
ਤੇ ਕੰਟਰੋਲ ਰੂਮ ਤੋਂ ਕੁਐਸਟੀ ਮਿਲੀ ਸਾਨੂੰ ਵੀ ਇੱਕ ਬੱਸ ਜਿਹੜੀ ਆ ਮੰਗਲ ਸ਼ਹਿਨ ਪੁਲ ਤੇ ਵੱਜੀ ਆ ਪੁ- ਮੋਟਰਸਾਈਕਲਾਂ ਦੇ ਵਿੱਚ। ਤੇ ਪੰਜਾਂ ਮਿੰਟਾਂ 'ਚ ਅਸੀਂ ਆਣ ਕੇ ਇੱਥੇ ਵੇਖਿਆ ਵਾ ਤੇ ਬੱਸ ਜਿਹੜੀ ਆ ਪੁਲ ਦੇ ਬੈਰੀਅਲ ਦੇ ਉੱਤੇ ਚੜੀ ਹੋਈ ਆ, ਜਿਹੜੇ ਉਹ ਕਾਫੀ ਲੋਕਾਂ, ਤਿੰਨਾਂ ਚੌਂ ਲੋਕਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਕੇ ਆਏ ਆ। ਇਹ ਓਲਾ ਮਸੀਹ ਆ, ਇੱਕ ਮੀ- ਮਜੀਦੀ ਆ, ਬਹਾਦਰ ਨੌਸ਼ਹਿਰੇ ਦੇ ਆ। ਇਹਨਾਂ ਨੂੰ ਸਰਕਾਰੀ ਹਸਪੀਟਲ ਪਹੁੰਚਾ ਕੇ ਆਏ, ਸੱਟਾਂ ਸਿਰ 'ਤੇ ਲੱਗੀਆਂ ਹੋਈਆਂ ਨੇ ਇਹਨਾਂ ਦੀ।
ਸੱਟਾਂ, ਡਰਾਈਵਰ ਤੇ ਫਰਾਰ ਹੋ ਗਿਆ ਵਾ ਬੱਸ ਛੱਡ ਕੇ। ਡਰਾਈਵਰ ਜਿਹੜਾ ਵਾ ਨਜ਼ਰ ਆਉਂਦਾ, ਉਹ ਫਰਾਰ ਹੋ ਗਿਆ ਵਾ। ਇੰਨਾ ਨਹੀਂ ਪਤਾ ਲੱਗਾ ਵੀ ਇਹ ਕਿਸ ਕਾਰਨ ਬੱਸ ਵੱਜੀ ਆ। ਕਿ ਹੋਰ ਸਦਰ ਨੂੰ, ਗੁਰਦਾਸਪੁਰ ਨੂੰ ਆਈਏ ਨੂੰ ਫੋਨ ਕਰਤਾ ਵਾ, ਉਹ ਆਣ ਕੇ ਸਾਰੀ ਕਾਰਵਾਈ ਕਰੇਗਾ ਜੀ।